কেيلا আছে ইদার লে তো বুদা তুনা কর ਕੀ ਗੱਲਬਾਤ ਹੋਈ ਹੈ ਤੁਹਾਨੂੰ ਕੀ ਪਤਾ ਲੱਗਿਆ ਕਿ ਮੁੰਡੇ ਦੇ ਬਾਰੇ ਤੁਹਾਡੀ ਡੈਥ ਹੋ ਗਈ ਹੈ ਡੈਥ ਦਾ ਹੀ ਪਤਾ ਲੱਗਾ ਬਸ ਕੋਈ ਤਾਂ ਕੋਈ ਬਹਿਰ ਨਹੀਂ ਸੀਗਾ ਕੋਈ ਬਕੋਦ ਨਹੀਂ ਸੀਗਾ ਸਾਰੇ ਆਨੁਪਸਥਿਤ ਕੋਈ ਸਾਨੂੰ ਨਹੀਂ ਪਤਾ ਲੱਗਤ ਜਿਵੇਂ ਲਾਟ ਲਾਟ ਜਿਵੇਂ ਲਾਟ ਬੰਦਾ ਜਿਹੜਾ ਉਹ ਫੋਟੋ ਵੀ ਤੁਹਾਨੂੰ ਆਦੇ ਗੁਣੀ ਹੈ ਪਤਾ ਨਹੀਂ ਕਿੰਨੇ ਸਾਲ ਗਏ ਨੂੰ ਹੋ ਗਈ ਸੀ ਦੁਬਈ ਨੂੰ ਦੁਬਈ ਨੂੰ ਨਹੀਂ ਆ ਰਿਹਾ ਕਿੰਨੀ ਕੀ ਉਮਰ ਹੋਣੀ ਤੁਹਾਡੀ ਮੁੰਡੇ ਦੀ ਤੋਂ ਕੀ ਉਹਦੀ ਭੈਣ ਕਿੰਨੇ ਭਰਾ ਤੋਂ ਕਿੰਨੇ ਭੈਣ ਆਏ ਉਹਨਾਂ ਦੀਆਂ ਕਪੈਣੇ ਦੋ ਭਰਾ ਸਨ ਤਾਂ ਦੂਜਾ ਭਰਾ ਕਿੱਥੇ ਹੈ ਇਸ ਟਾਈਮ ਉਹ ਇਸ ਟਾਈਮ ਬਾਹਰ ਤੁਹਾਨੂੰ ਕਿੱਦਾਂ ਪਤਾ ਲੱਗਿਆ ਕਿ ਉਹਨਾਂ ਦੀ ਕਦ ਤੁਹਾਨੂੰ ਕਿੱਦਾਂ ਪਤਾ ਕਿ ਉਹਨਾਂ ਦੀ ਦਰਤ ਕਦ ਹੋ ਗਈ ਸੀ ਇੱਕ ਵਾਰ ਸਾਨੂੰ ਤਾਂ ਫੋਨ ਨਹੀਂ ਆਇਆ ਕੋਈ ਰੰਜਿਸ਼ ਵਗੈਰਾ ਕਿਸੇ ਦੀ ਨਾਲ ਕਿਸੇ ਦੇ ਨਾਲ ਰੰਜਿਸ਼ ਨਹੀਂ ਸੀ ਹੁਣ ਪ੍ਰਸ਼ਾਸਨ ਨੂੰ ਕੀ ਮੰਗ ਕਰਨਾ ਚਾਹੁੰਦੇ ਆ ਸਾਡਾ ਖੂਨ ਦਾ ਬਦਲਾ ਥੋਣ ਸਾਨੂੰ ਦਿੱਤਾ ਸਾਡਾ ਪਤ ਮਾਰਿਆ ਤੇ ਸਾਨੂੰ ਮੋਰ ਨਹੀਂ ਚਾਹੀਦਾ ਨਸਾਫੀ ਨਹੀਂ ਚਾਹੀਦਾ ਇੱਧਰ ਜਮਸ਼ੀਰ ਥਾਣੇ ਦੇ ਸਦਰ ਤੋਂ ਸਦਰ ਕੋਈ ਕੰਪਲੀਟ ਵਗਾਰਾ ਤੁਸੀਂ ਆਪਣੇ ਨੇ ਦਿੱਤੀ ਪੁਲਿਸ ਤੁਸੀਂ ਕੰਪਲੀਟ ਦਰਜ ਕਰਾਓਗੇ ਇਸ ਟਾਈਮ ਕੰਪਲੀਟ ਦਰਜ ਕਰਾਓਗੇ ਪੁਲਿਸ ਥਾਣੇ ਜਾ ਕੇ ਕਰਾਓਗੇ